ਕੱਲ ਨਵਾਂ ਸ਼ਹਿਰ ਤੋਂ ਇੱਕ ਫੈਮਿਲੀ ਆਈ ਆ ਉਹ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਈ ਸੀਗੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਹੈਰੀਟੇਜ ਸਟਰੀਟ ਤੇ ਜਾ ਰਹੀ ਸੀ ਉਥੇ ਕੁਝ ਜਿਹੜੇ ਉਹ ਵਿਅਕਤੀ ਝਗੜ ਰਹੇ ਸੀਗੇ ਕੁਝ ਕੈਮਰੇ ਵਾਲੇ ਸੀ ਕੋਈ ਦੂਜੇ ਵਿਅਕਤੀ ਝਗੜ ਰਹੇ ਸੀਗੇ ਜਿੰਨਾਂ ਛਡਾਉਣ ਵਾਸਤੇ ਉਹ ਜਿਹੜਾ ਪਰਿਵਾਰ ਸੀ ਅੱਗੇ ਹੋਇਆ ਤੇ ਉਹਨਾਂ ਦਾ ਜਿਹੜੇ ਝਗੜ ਰਹੇ ਸੀ ਉਹਨਾਂ ਇਹਨਾਂ ਦੇ ਵੀ ਗੱਲ ਪੈ ਗਏ ਤੇ ਇਹਨਾਂ ਦੇ ਸੱਟਾ ਲਾ ਦਿੱਤੀਆਂ ਜਿਹਦੇ ਵਿੱਚ ਗੁਰਿੰਦਰ ਰਾਲ ਨੇ ਉੱਥੋਂ ਦੇ ਨਵੇਂ ਸ਼ਹਿਰ ਦੇ ਰਹਿਣ ਵਾਲੇ ਨੇ ਇਹ ਦਿਨਾਂ ਦੇ ਫਾਦਰ ਦੇ ਵਿੱਚ ਝਗੜੇ ਦੇ ਸੀਗੇ ਇਹਨਾਂ ਦੇ ਵੀ ਸੱਟਾਂ ਲਗੀਆਂ ਤੇ ਜਿਹਦੇ ਕਰਕੇ ਕੱਲ ਅਸੀਂ ਪਰਚਾ ਦਾਇਰ ਦਿੱਤਾ ਸੀਗਾ ਗਰਮਨ ਬਸੜ ਐਕਸ ਹੋਤੀ ਆ ਥਾਣੇ ਕਤਵਾਲੀ ਦੇ ਦਿੱਤਾ ਸੀਗਾ ਤੋਂ ਤੁਰੰਤ ਕਾਰਵਾਈ ਕਰਦਾ ਜਿਹੜੀ ਥਾਣਾ ਕਤਵਾਲੀ ਦੀ ਪੁਲਿਸ ਆ ਉਹਨੇ ਮਿਲ ਕੇ 10 12 ਘੰਟਿਆਂ ਦੇ ਵਿੱਚ ਜਿਹੜੇ ਮੇਨ ਦੋਸ਼ੀ ਆ ਤਿੰਨ ਉਹਨਾਂ ਨੂੰ ਅਰੈਸਟ ਕਰ ਲਿਆ ਉਨੇ ਦੇ ਬਾਅਦ ਦਿੱਗੇ ਇਹ ਜੇ ਇੱਕ ਕਰਨਾ ਕੈਪਟਨ ਕਹਿੰਦੇ ਉਹਨੂੰ ਹਾਗੜਦਾ ਰਹਿਣ ਵਾਲਾ ਹੈ ਇੱਕ ਜਿਸ ਕਰਨ ਆ ਉਹ ਕਟੜਾ ਪਰਜਾ ਹਾਠੀਗੜ ਦਾ ਰਹਿਣ ਵਾਲਾ ਹੈ ਤੇ ਤੀਜਾ ਜਸ਼ਪ੍ਰੀਤ ਹੈ ਉਹ ਜਿਹੜਾ ਫਤੇ ਸੰਕਲੋਨੀ ਦਾ ਰਹਿਣ ਵਾਲਾ ਹੈ ਤੇ ਇਹਨਾਂ ਦੀ ਪੇਚਦਾਲਤ ਕਰਾਂਗੇ ਤੇ ਅਗਲੀ ਗੱਲ ਵੇਹੀ ਜਿਆਦਾ ਹੀ